ਬਾਬੂ ਜੀ, ਕੀ ਕਹਿਣਾ ਚਾਹੋਗੇ, ਅੱਜ ਪ੍ਰੈਸ ਕਾਨਫਰੰਸ ਕਿਸ ਟੌਪਿਕ ਤੇ ਰੱਖੀ ਗਈ ਹੈ ਜੀ?
ਅੱਜ ਮੇਨ ਇਸ਼ੂ ਜਿਹੜੇ ਆ, ਉਹ ਦੋ ਹੈ। ਨੰਬਰ 1, ਵੈਰੀ ਇੰਪੋਰਟੈਂਟ ਇਸ਼ੂ ਇਹ ਹੈ ਕਿ ਜਿਹੜੀ ਪ੍ਰਾਈਮ ਮਿਨਿਸਟਰ ਆਵਾਸ ਯੋਜਨਾ, ਗਵਰਨਮੈਂਟ ਆਫ ਇੰਡੀਆ ਦੀ ਇੱਕ ਯੋਜਨਾ ਹੈ ਕਿ ਜਿਹੜੇ ਪਿੰਡਾਂ ਦੇ ਵਿੱਚ ਕੱਚੇ ਮਕਾਨ ਨੇ, ਜਿਹੜੇ ਬੜੇ ਮਾੜੀ ਕੰਡੀਸ਼ਨ 'ਚ ਨੇ, ਜਿਹੜੇ ਫਿਟ ਫਾਰ ਹਿਊਮਨ ਲਿਵਿੰਗ ਨਹੀਂ ਹੈਗੇ, ਉਹਨਾਂ ਵਾਸਤੇ ਗਵਰਨਮੈਂਟ, ਔਰ ਬੰਦੇ ਜਿਹੜੇ ਬਹੁਤ ਗਰੀਬ ਨੇ, ਉਹਨਾਂ ਵਾਸਤੇ Government of India grant in aid ਦਿੰਦੀ ਹੈ ਕਿ ਤਾਂ ਜੇ ਹਰ ਇੱਕ ਨੂੰ ਸਿਰ ਤੇ ਛੱਤ ਮਿਲ ਸਕੇ। ਉਹਦੀ 31 ਮਾਰਚ ਤੱਕ ਪੋਰਟਲ ਖੁੱਲ੍ਹਾ ਹੈ ਔਰ ਉਸ ਪੋਰਟਲ ਦੇ ਉੱਤੇ ਜੀਓ ਟੈਗਿੰਗ ਕਰਕੇ ਆਪਣੇ ਵੇਅਰ ਅਬਾਊਟਸ ਪਾਣੇ ਹੁੰਦੇ ਆ, ਜਿਹਦਾ ਮਕਾਨ, ਜਿਹੜਾ ਕੋਈ ਬੈਨੀਫੀਸ਼ੀਅਰੀ ਹੈ। ਲੇਕਿਨ ਬੜੇ ਅਫਸੋਸ ਨਾਲ ਕਹਿਣਾ ਪੈ ਰਿਹਾ ਕਿ ਇਹਦੀ ਬੜੀ ਵਾਸਟ ਪਬਲਿਸਿਟੀ ਜਿਹੜੀ ਆ ਪੰਜਾਬ ਲੈਵਲ ਤੇ ਹੋਣੀ ਚਾਹੀਦੀ ਸੀ, ਡਿਸਟ੍ਰਿਕਟ ਲੈਵਲ ਤੇ ਵੀ ਹੋਣੀ ਚਾਹੀਦੀ ਸੀ, ਪਰ ਉਹ ਜਿੰਨਾ ਚਾਹੀਦਾ ਸੀ ਉਹ ਕੀਤਾ ਨਹੀਂ ਜਾ ਰਿਹਾ। ਫਿਰ ਮੈਂ ਔਰ ਅਰੁਣਾ ਚੌਧਰੀ ਅਸੀਂ ਇਹ ਫੈਸਲਾ ਕੀਤਾ ਕਿ ਕੋਈ ਕਰੇ ਨਾ ਕਰੇ, ਪਰ ਘੱਟੋ ਘੱਟ ਅਸੀਂ ਆਪਣੇ ਜਿਹੜਾ ਹੈਗਾ ਏਰੀਆ ਉਹਦੇ 'ਚ ਪ੍ਰੈਸ ਕਾਨਫਰੰਸ ਕਰਕੇ ਲੋਕਾਂ ਨੂੰ ਅਵੇਅਰ ਤੇ ਕਰੀਏ, ਕਿਉਂਕਿ ਆਮ ਤੌਰ ਤੇ ਗਰੀਬ ਜਨਤਾ ਸਾਡੇ ਕੋਲ ਆਉਂਦੀ ਹੈ ਵੀ ਮੇਰਾ ਘਰ ਟੁੱਟਿਆ ਜੀ, ਮੈਂ ਜੀ ਬਰਸਾਤ 'ਚ ਬਾਹਰ ਆ ਜੀ, ਠੰਡ ਦੇ ਵਿੱਚ ਬਹੁਤ ਹੋ ਗਈ ਪ੍ਰੋਬਲਮ। ਲੇਕਿਨ ਟਾਈਮ ਦੇ ਉੱਤੇ ਜਦੋਂ ਉਹ ਐਪਲੀਕੇਸ਼ਨ ਨਹੀਂ ਦਿੰਦੇ ਜਾਂ ਜੀਓ ਟੈਗਿੰਗ ਨਹੀਂ ਕਰਾਉਂਦੇ ਤੇ ਉਹ ਫਿਰ ਰਹਿ ਜਾਂਦੇ ਆ। ਸੋ ਅੱਜ ਆਪਣੇ ਤੁਸੀਂ ਨੋਟ ਕੀਤਾ ਕਿ ਵਰਕਰਸ ਨੂੰ ਬੁਲਾ ਕੇ ਵੀ ਐਕਟੀਵੇਟ ਕੀਤਾ। ਮੈਂ ਕਿਹਾ ਵੀ ਜਿਹੜੇ ਜਿਹੜੇ ਵੀ ਕੋਈ ਇਹੋ ਜਿਹੇ ਕੇਸਸ ਹੈਗੇ ਨਾ, ਉਹਨਾਂ ਦੀ ਜੀਓ ਟੈਗਿੰਗ ਕਰਾ ਦਿਓ ਤਾਂ ਜੋ ਲਾਈਨ 'ਚ ਲੱਗ ਜਾਣ ਔਰ ਉਹਨਾਂ ਨੂੰ ਗਵਰਨਮੈਂਟ ਵੱਲੋਂ ਗ੍ਰਾਂਟ ਇਨ ਏਡ ਮਿਲ ਸਕੇ।
ਮੈਂ ਤੁਹਾਡੇ ਮਾਧਿਅਮ ਰਾਹੀਂ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨੂੰ ਵੀ ਬੇਨਤੀ ਕਰਨਾ ਚਾਹੁੰਦਾ ਕਿ ਇਹਦੀ ਵਾਸਟ ਪਬਲਿਸਿਟੀ ਕਰਾ ਕੇ without any discrimination deserving candidate ਜਿਹੜੇ ਹੈਗੇ ਨੇ, ਉਹਨਾਂ ਦੀ ਜੀਓ ਟੈਗਿੰਗ ਕਰਾ ਦੇਣੀ ਚਾਹੀਦੀ ਹੈ, ਤਾਂ ਜੋ ਕੋਈ ਵਾਂਝਿਆ ਨਾ ਰਹਿ ਜਾਵੇ। ਇਹ ਹੋਰ ਵੀ ਜਲਦੀ ਔਰ ਜ਼ਰੂਰੀ ਇਸ ਕਰਕੇ ਵੀ ਹੈ ਕਿ ਪੰਜਾਬ ਦੇ ਵਿੱਚ ਬਲਾਕ ਸੰਮਤੀ ਔਰ ਜ਼ਿਲ੍ਹਾ ਪਰਿਸ਼ਦ ਦੇ ਇਲੈਕਸ਼ਨ ਡਿਊ ਨੇ, ਉਹ ਕਿਸੇ ਵੇਲੇ ਵੀ ਨੋਟੀਫਿਕੇਸ਼ਨ ਹੋ ਸਕਦਾ ਹੈ ਤੇ ਫਿਰ ਕੋਡ ਆਫ ਕੰਡਕਟ ਲੱਗ ਜਾਏਗਾ ਔਰ ਪੰਜਾਬ ਜਿਹੜਾ ਇਸ ਫੈਸਿਲਿਟੀ ਤੋਂ ਮਹਿਰੂਮ ਰਹਿ ਜਾਏਗਾ। ਇਸ ਕਰਕੇ ਮੈਂ ਤੁਹਾਡੇ ਮਾਧਿਅਮ ਰਾਹੀਂ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨੂੰ ਵੀ ਬੇਨਤੀ ਕਰਨਾ ਚਾਹੁੰਦਾ ਕਿ ਆਪਣੇ ਸਟਾਫ ਨੂੰ ਐਕਟੀਵੇਟ ਕਰਕੇ ਜਿੰਨੇ ਵੀ ਆਪਣੇ ਜ਼ਿਲ੍ਹੇ 'ਚ ਡਿਜ਼ਰਵਿੰਗ ਕੇਸਸ ਨੇ, ਉਹਨਾਂ ਦੀ ਜੀਓ ਟੈਗਿੰਗ ਕਰਾ ਦੇਣੀ ਚਾਹੀਦੀ ਹੈ। ਸੈਕੰਡ ਸਵਾਲ ਸੀ ਮੇਰਾ, ਸੈਕੰਡ ਜੋ ਇਸ਼ੂ ਹੈ, ਉਹ ਹੈ ਕਿ ਪਿੱਛੇ ਜਿਹੇ ਪੰਚਾਇਤ ਦੀਆਂ ਇਲੈਕਸ਼ਨਾਂ ਹੋਈਆਂ ਔਰ ਉਹਦੇ 'ਚ ਵੋਟਰ ਲਿਸਟਾਂ ਜਿਹੜੀਆਂ ਸੀ, ਉਹਦੇ ਵਿੱਚ ਬਹੁਤ ਗੜਬੜ ਸੀ। ਉਹ ਗੜਬੜ ਕੀ ਹੋਈ? ਇਹਨਾਂ ਜਿਹੜਾ ਬੇਸਿਕ ਲਿਸਟਾਂ ਸੀ, ਉਹ ਲਈਆਂ 2023 ਦੀਆਂ, ਇਲੈਕਸ਼ਨ ਹੋ ਰਿਹਾ 2024 ਚ। ਬਹੁਤ ਸਾਰੇ ਵੋਟਰ ਇਹੋ ਜਿਹੇ ਸੀ ਜਿਨ੍ਹਾਂ ਨੇ ਪਾਰਲੀਮੈਂਟ ਦੇ ਇਲੈਕਸ਼ਨ 'ਚ ਤੇ ਵੋਟ ਪਾਈ, ਲੇਕਿਨ ਜਿਸ ਵੇਲੇ ਪੰਚਾਇਤ ਦਾ ਇਲੈਕਸ਼ਨ ਆਇਆ ਤੇ ਉਹਨਾਂ ਦੀ ਵੋਟ ਹੀ ਨਾ ਮਿਲੇ। ਜਦੋਂ ਪਤਾਦਾਰੀ ਕੀਤਾ ਵੀ ਕੀ ਗੱਲ ਹੋਈ ਹੈ, ਤਾਂ ਉਹ ਕਹਿੰਦੇ ਜੀ ਇਹਨਾਂ ਨੇ ਬੇਸਿਕ ਜਿਹੜੀ ਲਿਸਟ ਸੀ ਉਹ ਚੱਕ ਲਈ 23 ਵਾਲੀ। ਹੁਣ ਸੇਮ ਗੱਲ ਫੇਰ ਰਿਪੀਟ ਹੋ ਰਹੀ ਹੈ ਕਿ ਜ਼ਿਲ੍ਹਾ ਪ੍ਰੀਸ਼ਦ ਔਰ ਪੰਚਾਇਤ ਸਮਿਤੀ ਦੀਆਂ ਇਲੈਕਸ਼ਨਾਂ ਕਿਸੇ ਵੇਲੇ ਵੀ ਅਨਾਉਂਸ ਹੋ ਸਕਦੀਆਂ। ਸੇਮ ਪੋਜੀਸ਼ਨ ਫੇਰ ਰਿਪੀਟ ਕਰ ਰਹੇ ਨੇ ਕਿ ਲਿਸਟਾਂ ਜਿਹੜੀਆਂ ਨੇ ਉਹ 23 ਦੀਆਂ ਲੈ ਰਹੇ ਨੇ, ਜਿਹੜੀਆਂ ਪਿਛਲੀਆਂ ਸੀ, ਤੇ ਕਹਿੰਦੇ ਜੀ ਜਿਨ੍ਹਾਂ ਦੀਆਂ ਨਹੀਂ ਬਣੀ ਦੀਆਂ ਹੁਣ ਬਣਵਾ ਲਓ। ਭਾਈ, ਜਦੋਂ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੀਆਂ ਲਿਸਟਾਂ ਨੂੰ ਹੀ ਤੁਸੀਂ ਬੇਸ ਮੰਨਦੇ ਹੋ, ਸਾਰੇ ਇਲੈਕਸ਼ਨਾਂ ਵਾਸਤੇ ਹੁਣ ECI ਦੀਆਂ ਜਿਹੜੀਆਂ ਲਿਸਟਾਂ ਨੇ ਉਹੀ ਮੰਨੀਆਂ ਜਾਂਦੀਆਂ ਵੋਟਰ ਲਿਸਟਾਂ, ਕਿ ਤੁਸੀਂ ਜਿਹੜੀ ਉਹਨਾਂ ਦੀ ਅਪਡੇਟਡ ਲਿਸਟ ਹੈ ਉਹਨੂੰ ਲੈਣਾ ਚਾਹੀਦਾ, ਨਾ ਕਿ 23 ਵਾਲੀ ਲਿਸਟ ਨੂੰ ਲੈਣਾ ਚਾਹੀਦਾ। ਸੋ ਮੈਂ ਤੁਹਾਡੇ ਮਾਧਿਅਮ ਰਾਹੀਂ ਪੰਜਾਬ ਸਰਕਾਰ ਨੂੰ ਵੀ ਬੇਨਤੀ ਕਰਦਾ, ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨੂੰ ਵੀ ਬੇਨਤੀ ਕਰਦਾ ਕਿ ਤੁਸੀਂ ਜਿਹੜੀ updated list Election Commission of India ਦੀ ਹੈ, ਉਹਦੇ ਤੇ ਇਲੈਕਸ਼ਨ ਕਰਾਓ, ਉਹਦੇ ਤੇ ਆਬਜੈਕਸ਼ਨ ਇਨਵਾਈਟ ਕਰੋ। ਜੇ ਕੋਈ ਉਹਦੇ 'ਚ ਰਹਿ ਗਿਆ ਜਾਂ ਨਹੀਂ ਰਹਿ ਗਿਆ, ਉਹ ਆਪਣਾ ਇਨਕਲੂਡ ਕਰੋ ਜਾਂ ਐਕਸਕਲੂਡ ਕਰੋ। ਪਰ ਇਹਦੇ ਨਾਲ ਕੀ ਹੋਏਗਾ ਕਿ ਬਹੁਤ ਸਾਰੇ ਵੋਟਰ ਜਿਹੜੇ ਨੇ ਉਹ ਆਪਣੀ ਵੋਟ ਕਾਸਟ ਕਰਨ ਤੋਂ ਵਾਂਝੇ ਰਹਿ ਜਾਣਗੇ। ਜਿਸ ਕਰਕੇ ਮੈਂ ਤੁਹਾਨੂੰ ਵੀ ਬੇਨਤੀ ਕਰਦਾ, ਪ੍ਰੈਸ ਵਾਲਿਆਂ ਨੂੰ ਵੀ, ਕਿ ਤੁਸੀਂ ਇਸ ਚੀਜ਼ ਨੂੰ ਚਾਹੇ ਕੰਸਰਨਡ ਅਫਸਰਾਂ ਤੋਂ ਪੁੱਛ ਲਓ ਕਿ ਤੁਸੀਂ ਬੇਸਿਕ ਲਿਸਟਾਂ ਕਿਹੜੀਆਂ ਲੈ ਰਹੇ ਹੋ, ਔਰ ਉਹਦੇ ਬਾਅਦ ਆਪਣੀ ਆਪਣੀ ਅਖਬਾਰ ਦੇ ਵਿੱਚ ਛਾਪੋ ਔਰ ਗਵਰਨਮੈਂਟ ਨੂੰ ਅਵੇਅਰ ਕਰੋ ਕਿ ਭਾਈ ਜਿਹੜੀ ਬੜੀ ਗ੍ਰਾਸ ਗਲਤੀ ਹੋ ਰਹੀ ਹੈ, ਇਹਨੂੰ ਠੀਕ ਕਰ ਲਈਏ।
ਉਹ ਇੱਕ ਧਮਰਾਈ ਪੁਲ ਤੇ ਖੋਖਾ ਧਾਰਕਾਂ ਵੱਲੋਂ ਜਿਹੜੀ ਹੈ ਐਨਕਰੋਚਮੈਂਟ ਕੀਤੀ ਗਈ ਹੈ, ਉਹਦੇ 'ਚ ਇਹ ਵੀਡੀਓ ਵਾਇਰਲ ਹੋਣ ਡਈ ਆ ਆਪ ਆਗੂ ਵੱਲੋਂ ਕਿ ਜਿਹੜੀ ਉਹ ਐਨਕਰੋਚਮੈਂਟ ਹੋਈ ਹੈ, ਨਹਿਰੀ ਵਿਭਾਗ ਨੂੰ ਤੇ ਤੁਰੰਤ ਐਕਸ਼ਨ ਲੈ ਕੇ ਤੇ ਉਹ ਉਹਨਾਂ ਨੂੰ ਕੋਈ ਨਾ ਕੋਈ ਰੈਂਟ, ਕੋਈ ਕਿਰਾਇਆ ਲਾ ਦੇਣਾ ਚਾਹੀਦਾ ਤਾਂ ਜੋ ਕੋਈ ਘਰ ਬਸ ਕਰਨ। ਉਹ ਕਿੰਨਾ ਕੁ ਜਾਇਜ਼ ਹੈ ਜਿਹੜੀ ਉਹਨਾਂ ਨੇ ਇੱਕ ਵੀਡੀਓ ਵਾਇਰਲ ਕੀਤੀ?
ਉਹ ਦੇਖੋ, ਕਹਿਣਾ ਨਹੀਂ ਚਾਹੀਦਾ, ਲੇਕਿਨ ਲੋਕਾਂ ਨੂੰ ਨਾ ਮਿਸਗਾਈਡ ਕੀਤਾ ਜਾ ਰਿਹਾ। ਤੁਹਾਨੂੰ ਚਲੋ ਤੁਸੀਂ ਕੋਈ ਇਸ਼ੂ ਰੇਜ਼ ਕਰ ਹੀ ਦਿੱਤਾ ਕਿ ਇੱਥੇ ਧਮਰਾਈ ਪੁਲ ਦੇ ਉੱਤੇ ਇੱਕ ਨਵਾਂ ਖੋਖਾ ਇਸ ਰਾਜ ਦੇ ਵਿੱਚ ਰਾਜਨੀਤਿਕ ਸ਼ਹਿ ਦੇ ਉੱਤੇ ਰਖਾ ਦਿੱਤਾ ਗਿਆ ਸੀ। ਇਹਦੇ 'ਚ ਕੋਈ ਸ਼ੱਕ ਨਹੀਂ ਕਿ ਪੁਰਾਣੇ ਉੱਥੇ ਲੱਗੇ ਦੇ ਨੇ, ਕੋਈ 30, 35, 40 ਸਾਲ, 50 ਸਾਲ ਦੇ ਲੋਕੀ, ਆਪੋ ਆਪਣੇ ਗਰੀਬ ਜਨਤਾ ਉੱਥੇ ਕਾਰੋਬਾਰ ਕਰੀ ਜਾ ਰਹੀ ਸੀ ਸਰਕਾਰੀ ਜ਼ਮੀਨ ਤੇ। ਉਹ ਇੱਕ ਨਵਾਂ ਖੋਖਾ ਲੱਗਣ ਨਾਲ ਰੌਲਾ ਪੈ ਗਿਆ। ਡਿਪਾਰਟਮੈਂਟ ਨੇ ਵੀ ਸੋਚਿਆ ਵੀ ਇੱਥੇ ਹੋਰ ਜ਼ਿਆਦਾ ਨਾ ਲੱਗ ਜਾਣ, ਇਹ ਤੇ ਫਿਰ ਕੋਈ ਐਂਡ ਹੀ ਨਹੀਂ ਹੋਏਗਾ। ਉੱਥੋਂ ਹੀ ਮਸਲਾ ਲਾਈਵ ਹੋ ਗਿਆ ਔਰ ਨੋਟਿਸ ਬਾਜੀ, ਦੂਸਰੀ ਤੀਸਰੀ ਕੋਰਟ ਕਚਹਿਰੀਆਂ ਦੇ ਕੰਮ ਸ਼ੁਰੂ ਹੋ ਗਏ। ਹੁਣ ਉਹ ਜੇ ਬੰਦੇ ਦਾ ਖੋਖਾ ਨਾ ਲੱਗਦਾ ਤੇ ਫਿਰ ਇੱਥੋਂ ਤੱਕ ਨੌਬਤ ਹੀ ਨਹੀਂ ਆਣੀ। ਹੁਣ ਚੀਪ ਪਬਲਿਸਿਟੀ ਵਾਸਤੇ, ਲੋਕਾਂ ਨੂੰ ਮਿਸਗਾਈਡ ਕਰਨ ਵਾਸਤੇ ਸਾਈਡ ਤੇ ਜਾ ਕੇ ਤੇ ਪੁਲ ਤੇ ਖਲੋ ਕੇ ਉਹ ਜਿਹੜੇ ਆਪਣੇ ਆਪ ਨੂੰ ਸੈਲਫ ਸਟਾਈਲ ਸੋ ਕਾਲਡ ਹਲਕਾ ਇੰਚਾਰਜ ਕਿ ਉਹ ਜੀ ਮੈਂ ਸਿੰਚਾਈ ਵਿਭਾਗ ਦੇ ਕਰਮਚਾਰੀਆਂ ਨੂੰ, ਅਧਿਕਾਰੀਆਂ ਨੂੰ ਬੇਨਤੀ ਕਰਦਾ ਕਿ ਇਹਨਾਂ ਨੂੰ ਉਜਾੜਿਆ ਨਾ ਜਾਵੇ ਤੇ ਇਹਨਾਂ ਨੂੰ ਵੱਧ ਤੋਂ ਵੱਧ ਜੇ ਕੋਈ ਲੋੜ ਹੈ ਤੇ ਕਿਰਾਇਆ ਲਾਤਾ ਜਾਏ। ਭਾਈ, ਚੰਗੀ ਪੋਸਟ ਤੋਂ ਰਿਟਾਇਰ ਹੋਏ ਨੇ, ਪਤਾ ਹੋਣਾ ਚਾਹੀਦਾ ਕਿ ਅਧਿਕਾਰੀਆਂ ਕਰਮਚਾਰੀਆਂ ਨੇ ਤੇ ਕੁਝ ਵੀ ਨਹੀਂ ਕਰਨਾ, ਉਹਨਾਂ ਤੇ ਪਾਲਿਸੀ ਮੈਟਰ ਤੇ ਕੰਮ ਕਰਨਾ। ਜੇ ਕੋਈ ਕਿਰਾਇਆ ਲਾਣਾ ਤੇ ਤੁਸੀਂ ਜਾ ਕੇ ਮੁੱਖ ਮੰਤਰੀ ਸਾਹਿਬ ਨੂੰ ਜਾਂ ਮੰਤਰੀ ਨੂੰ ਕਹੋ ਜਿਨ੍ਹਾਂ ਨੇ ਪਾਲਿਸੀ ਬਣਾਣੀ ਹੈ। ਇਹ ਅਧਿਕਾਰੀਆਂ ਕਰਮਚਾਰੀਆਂ, ਇਹ ਤੇ ਲਕੀਰ ਦੇ ਫਕੀਰ ਹੈ। ਜੋ ਕਾਨੂੰਨ ਹੈ ਉਹ ਕਾਨੂੰਨ 'ਚ ਰਹਿ ਕੇ ਇਹਨਾਂ ਨੇ ਕੰਮ ਕਰਨਾ। ਨਾ ਇਹ ਕਿਰਾਇਆ ਲਾ ਸਕਦੇ ਤੇ ਨਾ ਕੁਝ ਉੱਤੇ ਡਿਸੀਜਨ ਲੈ ਸਕਦੇ। ਇਹਨਾਂ ਨੇ ਤੇ ਇਹ ਆ ਵੀ ਇਨਕਰੋਚਮੈਂਟ ਜੇ ਹੋਈ ਹੈ ਤੇ ਉਹ ਰਿਮੂਵ ਕਰਾਣੀ। ਸੋ ਲੋਕਾਂ ਨੂੰ ਮਿਸਗਾਈਡ ਕੀਤਾ ਜਾ ਰਿਹਾ ਸਾਈਡ ਤੇ ਜਾ ਕੇ। ਜਿਨ੍ਹਾਂ ਨੂੰ ਇਹ ਲਾਈਵ ਹੋ ਕੇ ਸੁਣਾਈ ਹੈ ਗੱਲ, ਇਹ ਉਹਨਾਂ ਦੀ ਸਿੰਪਥੀ ਲੈਣ ਵਾਸਤੇ, ਜਦ ਕਿ ਅਸਲੀਅਤ ਦੇ ਵਿੱਚ ਇਹ ਹੈਗਾ ਵੀ ਜੇ ਉਹ ਖੋਖਾ ਨਾ ਲੱਗਦਾ ਤੇ ਇਹ ਇਸ਼ੂ ਹੀ ਨਾ ਰੇਜ਼ ਹੁੰਦਾ। ਉਹ ਵਿਚਾਰੇ ਬੈਠੇ ਤੇ ਰੋਟੀ ਪਾਣੀ ਆਪਣੀ ਚਲਾਣ ਦੇ ਸੀ, ਲੋੜ ਹੀ ਨਹੀਂ ਸੀ ਪੈਣੀ। ਜੇ ਵਾਕਈ ਗਰੀਬਾਂ ਦਾ ਇਹ ਆਦਮੀ ਹਿਤੈਸ਼ੀ ਹੈ ਤੇ ਵਾਕਈ ਇਹਨਾਂ ਦਾ ਸਾਰਟ ਆਊਟ ਕਰਨਾ ਚਾਹੁੰਦੇ ਨੇ ਤੇ ਜਾ ਕੇ ਚੰਡੀਗੜ੍ਹ ਮੁੱਖ ਮੰਤਰੀ ਨਾਲ ਜਾਂ ਮੰਤਰੀ ਨਾਲ ਗੱਲ ਕਰਨ, ਉੱਥੇ ਪਾਲਿਸੀ ਬਣਾ ਦੇਣ ਵੀ ਜਿਹੜੇ ਬੰਦੇ ਉੱਥੇ ਬੈਠੇ ਉਹਨਾਂ ਨੂੰ ਕਿਰਾਇਆ ਲਾਤਾ ਜਾਏ ਤੇ 1 ਮਿੰਟ ਲੱਗਣਾ। ਜਾਣਾ ਦਿੱਲੀ ਹੋਵੇ ਤੇ ਮੂੰਹ ਕੀਤਾ ਹੋਵੇ ਜੰਮੂ ਵਾਲੇ ਪਾਸੇ ਨੂੰ, ਦਿੱਲੀ ਕਦੋਂ ਪਹੁੰਚੋਗੇ ਤੁਸੀਂ?
ਜਿੱਥੇ
ਕੱਚੇ ਮਕਾਨਾਂ ਦੀ ਗੱਲ ਤੁਸੀਂ ਕਰ ਰਹੇ ਸੀ ਤੇ ਤੁਸੀਂ ਰੇਜ਼ ਕੀਤਾ ਹੈ ਜਿਹੜਾ ਮਾਮਲਾ, ਤੁਹਾਨੂੰ ਲੱਗਦਾ ਨਹੀਂ ਕਿ ਸੂਬਾ ਸਰਕਾਰ ਦਾ ਕੰਮ ਸੀ, ਇਹ ਸੂਬਾ ਸਰਕਾਰ ਨੂੰ ਕਰਨਾ ਚਾਹੀਦਾ ਹੈ? ਔਰ ਬਹੁਤ ਸਾਰੇ ਲੋਕ ਜਿਹੜੇ ਬੇਘਰ ਨੇ, ਪਿੱਛੇ ਵੀ ਇੱਕ ਛੱਤ ਡਿੱਗ ਕੇ ਤੇ ਪੂਰਾ ਪੂਰਾ ਪਰਿਵਾਰ ਜਿਹੜਾ ਹੈ ਉਹ ਮਰ ਗਿਆ। ਤੇ ਇਹ ਸੂਬਾ ਸਰਕਾਰ ਦੀ ਕਿਤੇ ਨਾ ਕਿਤੇ ਫੇਲੂਅਰ ਨਹੀਂ ਹੈਗਾ ਜੀ ਕਿ ਉਹ ਸੈਂਟਰ ਗਵਰਨਮੈਂਟ ਦੀਆਂ ਪਾਲਿਸੀਜ਼ ਨੂੰ ਇੱਥੇ ਕਰ ਨਹੀਂ ਪਾ ਰਹੀ?
ਮੈਂ ਦੇਖੋ ਭਾਈ ਸਾਹਿਬ, ਅੱਜ ਦੀ ਜਿਹੜੇ ਪ੍ਰੈਸ ਕਾਨਫਰੰਸ ਕੀਤੀ ਹੈ ਜਾਂ ਆਪਣੇ ਵਰਕਰਸ ਨੂੰ ਬੁਲਾ ਕੇ ਇਲਾਕਾ ਨਿਵਾਸੀਆਂ ਨੂੰ ਮੈਂ ਥੋੜਾ ਜਾਗਰੂਕ ਕੀਤਾ ਹੈ। ਇਹ ਤਾਂ ਸਹੀ ਮਾਇਨੇ 'ਚ ਡਿਊਟੀ ਇਹਨਾਂ ਦੀ ਬਣਦੀ ਸੀ ਕਿ ਤੁਸੀਂ ਉਂਝ ਤੇ ਅਖਬਾਰਾਂ ਦੇ ਵਿੱਚ ਪੂਰੇ ਪੂਰੇ ਪੇਜ ਦੇ ਇਸ਼ਤਿਹਾਰ ਹੁੰਦੇ ਨੇ, ਇੱਕ ਇਹ ਵੀ ਇਸ਼ਤਿਹਾਰ ਦੇ ਦਿੰਦੇ ਕਿ ਭਾਈ ਪੋਰਟਲ ਖੁੱਲਾ ਤੇ 31 ਤੱਕ ਆਪਣੀ ਜੀਓ ਟੈਗਿੰਗ ਹੋਣੀ ਹੈ ਤੇ ਜਿਹੜੇ ਕੋਈ ਗਰੀਬ ਜਨਤਾ ਜਾਂ ਜਿਹੜਾ ਹੈਗਾ ਉਹ ਆਪੋ ਆਪਣੀ ਜੀਓ ਟੈਗਿੰਗ ਕਰਾਵੇ ਔਰ ਉਹਨਾਂ ਨੂੰ ਅਸੀਂ ਗਵਰਨਮੈਂਟ ਆਫ ਇੰਡੀਆ ਤੋਂ ਗ੍ਰਾਂਟ ਦਵਾ ਸਕੀਏ। ਲੇਕਿਨ ਇੱਧਰ ਕਿਸੇ ਦਾ ਧਿਆਨ ਹੀ ਨਹੀਂ, ਮਿਸਗਾਈਡ ਕਰਨ ਵਾਲੇ ਧਿਆਨ ਹੈ।
ਵਿਧਾਇਕਾ ਸਾਹਿਬ ਵੱਲੋਂ ਇੱਕ ਲੈਟਰ ਲਿਖੀ ਗਈ ਹੈ, ਜਿਹੜਾ ਫਾਟਕ ਬੰਦ ਹੋ ਗਿਆ ਰੇਲਵੇ ਰੋਡ ਦੇ ਥੱਲੇ, ਕੀ ਕਹਿਣਾ ਚਾਹੋਗੇ?
ਉਹ ਤੇ ਲੈਟਰ ਲਿਖੀ ਹੈ, ਤੁਹਾਡੇ ਕੋਲ ਪਹੁੰਚ ਗਈ ਹੈ, ਤੁਹਾਨੂੰ ਪਤਾ ਹੀ ਹੈ। ਉਹ ਤੇ ਬੜਾ ਲਿਖਿਆ ਕਲੀਅਰ ਕਿ ਰੇਲਵੇ ਓਵਰਬ੍ਰਿਜ ਬਣ ਗਿਆ। ਜਦੋਂ ਰੇਲਵੇ ਓਵਰਬ੍ਰਿਜ ਬਣ ਗਿਆ ਤੇ ਇਹਨਾਂ ਨਾਲ ਦੀ ਨਾਲ ਇਹ ਫੈਸਲਾ ਲੈ ਲਿਆ ਕਿ ਜਿਹੜਾ ਨੀਚੇ ਫਾਟਕ ਸੀ ਉਹ ਅਸੀਂ ਪਰਮਾਨੈਂਟਲੀ ਬੰਦ ਕਰਦੇ ਹਾਂ। ਹੁਣ ਜਿਹੜੇ ਫਾਟਕ ਦੇ ਆਰ-ਪਾਰ ਲੋਕੈਲਿਟੀਜ਼ ਰਹਿਣ ਵਾਲੀਆਂ ਨੇ ਜਾਂ ਜਿਹੜੇ ਉਹਨਾਂ ਦੇ ਬੱਚੇ ਇੱਧਰ ਸਕੂਲਾਂ 'ਚ ਆਉਂਦੇ ਸੀ ਜਾਂ ਜਾਂਦੇ ਸੀ, ਠੀਕ ਹੈ, ਬਾਈ ਐਂਡ ਲਾਰਜ ਇਲਾਕੇ ਨੂੰ ਬਹੁਤ ਫਾਇਦਾ ਹੋ ਗਿਆ ਰੇਲਵੇ ਓਵਰਬ੍ਰਿਜ ਦਾ, ਵੀ ਇੱਥੇ ਰੇਲ ਫਾਟਕ ਬੰਦ ਹੀ ਰਹਿੰਦਾ ਸੀ ਤੇ ਤਕਲੀਫ ਸੀ। ਕਿਸਾਨਾਂ ਨੂੰ ਫਾਇਦਾ ਹੋ ਗਿਆ, ਬਾਕੀ ਇਲਾਕਾ ਨਿਵਾਸੀਆਂ ਨੂੰ ਫਾਇਦਾ ਹੋ ਗਿਆ, ਲੇਕਿਨ ਜਿਹੜੇ ਆਸ-ਪਾਸ ਦੇ ਲੋਕੈਲਿਟੀਆਂ ਵਾਲੇ ਤੇ ਜਾਂ ਜਿਹੜੀਆਂ ਦੁਕਾਨਾਂ ਨੀਚੇ ਆ ਗਈਆਂ ਪੁਲ ਦੇ, ਉਹਨਾਂ ਨੂੰ ਪ੍ਰੋਬਲਮ ਜ਼ਰੂਰ ਆ ਆਰ-ਪਾਰ ਜਾਣ ਦੀ। ਜੇ ਉਹਨਾਂ ਨੇ ਆਰ-ਪਾਰ ਜਾਣਾ ਤੇ ਉਹਨਾਂ ਨੂੰ 3, 4, 5 ਕਿਲੋਮੀਟਰ ਘੁੰਮ ਕੇ ਆਉਣਾ ਪੈਂਦਾ, ਘੁੰਮ ਕੇ ਪੁਲ ਦੇ ਉੱਪਰ ਦੀ ਆਣਾ। ਉਹਨਾਂ ਦੀ ਇਹ ਮੰਗ ਸੀ ਕਿ ਸਾਡੇ ਵਾਸਤੇ ਤੁਸੀਂ ਇਹ ਫਾਟਕ ਜਿਹੜਾ ਇਹਨੂੰ ਚੱਲਦਾ ਰਹਿਣ ਦਿਓ। ਫਿਰ ਉਹਨਾਂ ਨੇ ਪਤਾ ਕਰਾਇਆ ਵੀ ਕੀ ਇਹੋ ਜਿਹੀ ਕੋਈ ਪ੍ਰੈਸੀਡੈਂਟ ਹੈਗੀ ਹੈ ਕਿ ਜੇ ਕਿਤੇ ਰੇਲਵੇ ਓਵਰਬ੍ਰਿਜ ਬਣ ਜਾਂਦਾ ਤੇ ਉੱਥੇ ਫਾਟਕ ਵੀ ਚੱਲਦਾ ਰਹੇ। ਉਹਨਾਂ ਨੇ ਦੋ ਪ੍ਰੈਸੀਡੈਂਟਸ ਵੀ ਦਿਖਾਈਆਂ ਵੀ ਬਰਨਾਲੇ ਸ਼ਹਿਰ ਦੇ ਵਿੱਚ ਇਹ ਕੇਸ ਹੈਗਾ ਕਿ ਉੱਥੇ ਰੇਲਵੇ ਓਵਰਬ੍ਰਿਜ ਬਣ ਗਿਆ ਤੇ ਪੁਲ ਥੱਲੇ ਫਾਟਕ, ਰੇਲਵੇ ਫਾਟਕ ਲੈਵਲ ਕ੍ਰਾਸਿੰਗ ਅਜੇ ਵੀ ਅਲਾਊਡ ਹੈ। ਇਸੇ ਤਰ੍ਹਾਂ ਵੇਰਕਾ ਬਾਈਪਾਸ ਦੇ ਉੱਤੇ ਰੇਲਵੇ ਓਵਰਬ੍ਰਿਜ ਬਣ ਗਿਆ, ਲੇਕਿਨ ਫਾਟਕ ਰੇਲਵੇ ਲੈਵਲ ਕ੍ਰਾਸਿੰਗ ਅਜੇ ਵੀ ਚਾਲੂ ਹੈ। ਉਹ ਕਹਿੰਦੇ ਉਸੇ ਪੈਟਰਨ ਤੇ ਇੱਥੇ ਵੀ ਚਾਲੂ ਕਰ ਦਿਓ। ਇਹ ਉਹਨਾਂ ਦੀ ਜਾਇਜ਼ ਮੰਗ ਸੀ ਤੇ ਮੈਡਮ ਅਰੁਣਾ ਚੌਧਰੀ ਨੇ ਰੇਲਵੇ ਮਿਨਿਸਟਰ ਨੂੰ ਵੀ ਰਿਕੁਐਸਟ ਕੀਤੀ ਹੈ, ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨੂੰ ਵੀ, ਸਾਰਿਆਂ ਨੂੰ ਕਿਹਾ ਕਿ ਇਹਨਾਂ ਦੀ ਜਾਇਜ਼ ਮੰਗ ਹੈਗੀ, ਇਹਨਾਂ ਦੀ ਮੰਨ ਲੈਣੀ ਚਾਹੀਦੀ।
ਮਕੌੜਾ ਪੱਥਰ ਦੀ ਰੇਟ ਦੀ ਸਥਿਤੀ ਨੂੰ ਲੈ ਕੇ ਕੀ ਕਹੋਗੇ?
ਉਹ ਜੀ, ਇਹਦੇ 'ਚ ਆਪਣੇ ਮੈਡਮ ਨੇ ਜਿਹੜਾ ਸਵਾਲ ਚੁੱਕਿਆ, ਉਹਦੇ 'ਚ ਮੰਤਰੀ ਸਾਹਿਬ ਕਹਿੰਦੇ ਨੇ, ਜਿਹੜੇ ਸੰਬੰਧਿਤ ਮਹਿਕਮੇ ਦੇ ਮੰਤਰੀ ਨੇ, ਉਹ ਕਹਿੰਦੇ ਨੇ ਕਿ ਦਸੰਬਰ ਦੇ ਤੱਕ ਅਸੀਂ ਜਿਹੜਾ ਕੰਮ ਸ਼ੁਰੂ ਕਰਾਂਗੇ। ਲੇਕਿਨ ਇੱਥੇ ਕਈਆਂ ਆਪ ਦੇ ਆਗੂਆਂ ਵੱਲੋਂ ਪ੍ਰਚਾਰ ਕੀਤਾ ਜਾ ਰਿਹਾ ਕਿ 3 ਮਹੀਨੇ ਵਿੱਚ ਹੀ ਜਿਹੜਾ ਕੰਮ ਸ਼ੁਰੂ ਕਰਨਾ, ਸਰ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਅਸਲ 'ਚ ਪਤਾ ਕੀ ਗੱਲ ਹੈ, ਮੈਂ ਜਿਹੜੀ ਗੱਲ ਸ਼ੁਰੂ ਕੀਤੀ ਸੀ ਉੱਥੇ ਹੀ ਫੇਰ ਆਉਣਾ ਕਿ ਲੋਕਾਂ ਨੂੰ, ਗਰੀਬਾਂ ਨੂੰ ਮਿਸਗਾਈਡ ਕੀਤਾ ਜਾਂਦਾ ਹੈ, ਜਿਹੜਾ ਕਿ ਨਹੀਂ ਹੋਣਾ ਚਾਹੀਦਾ। ਠੀਕ ਹੈ, ਸਿਆਸਤ ਕਰੋ, ਲੇਕਿਨ ਜੈਨੂਅਨ ਸਿਆਸਤ ਕਰੋ।
ਮੈਡਮ ਨੇ ਪੁਲ ਦਾ ਪੁਆਇੰਟ ਰੇਜ਼ ਕੀਤਾ, ਤੁਹਾਨੂੰ ਵੀ ਪਤਾ ਕਿ 100 ਕਰੋੜ 48 ਲੱਖ ਰੁਪਈਆ CRIF fund ਚੋਂ ਗਵਰਨਮੈਂਟ ਆਫ ਇੰਡੀਆ ਤੋਂ ਮਨਜ਼ੂਰ ਕਰਾ ਕੇ ਪੰਜਾਬ ਗਵਰਨਮੈਂਟ ਕੋਲ ਆ ਚੁੱਕਾ। ਅਗਸਤ 2021 ਪੈਸੇ ਆ ਗਏ। ਉਹਦੇ ਬਾਅਦ ਪ੍ਰੋਸੈਸ ਸ਼ੁਰੂ ਹੋਇਆ। ਜਿਹੜੇ ਪ੍ਰੋਸੈਸ ਸ਼ੁਰੂ ਹੋਇਆ, ਇਨ ਦਾ ਮੀਨ ਟਾਈਮ ਉਹ ਲੱਗ ਗਿਆ ਕੋਡ ਆਫ ਕੰਡਕਟ, ਇਲੈਕਸ਼ਨ ਆ ਗਏ ਅਸੈਂਬਲੀ ਦੇ। ਇਹਨਾਂ ਦੀ ਸਰਕਾਰ 16 ਮਾਰਚ ਨੂੰ ਟੇਕ ਓਵਰ ਕਰਦੀ ਆ। ਅੱਜ 3 ਸਾਲ ਇਹਨਾਂ ਦੇ ਲਗਭਗ ਪੂਰੇ ਹੋ ਗਏ। 3 ਸਾਲਾਂ ਦੇ ਵਿੱਚ ਉੱਥੇ ਅਜੇ ਨੀਂਹ ਪੱਥਰ ਵੀ ਨਹੀਂ ਰੱਖਿਆ। ਆਮ ਤੌਰ ਤੇ ਹੁੰਦਾ ਕੀ ਆ ਕਿ ਪੈਸੇ ਦੀ ਸ਼ਾਰਟੇਜ ਹੁੰਦੀ ਹੈ। ਇਹੋ ਜਿਹੇ ਜਿਹੜੇ ਵੱਡੇ ਪ੍ਰੋਜੈਕਟ ਨੇ, ਪੈਸਾ ਜਨਰੇਟ ਕਰਨਾ ਪੈਂਦਾ, ਪੈਸਾ ਕੋਲ ਪਿਆ। ਬਸ ਉਹ ਜੀ ਲੈਂਡ ਇਹਨਾਂ ਨੇ ਕਿਆ ਕੀਤਾ ਵੀ ਉਹਦੇ 'ਚ ਪ੍ਰੋਬਲਮ ਕੀ ਆਈ ਕਿ ਜਿਸਲੇ ਪੁਲ ਬਣਾਉਣਾ ਸੀ, ਇੰਜੀਨੀਅਰਸ ਨੇ ਸਾਈਟ ਫਾਈਨਲ ਕੀਤੀ, ਉਹ ਕਹਿਣ ਲੱਗੇ ਕਿ 500 ਮੀਟਰ ਪੁਲ ਟੂਵਰਡਸ ਪਾਕਿਸਤਾਨ ਹੇਠਲੇ ਪਾਸੇ ਜਾ ਕੇ ਬਣਾਵਾਂਗੇ, ਜਿੱਥੇ ਇਸ ਵੇਲੇ ਪੈਂਟੂਨ ਬ੍ਰਿਜ ਬਣਦਾ, ਉੱਥੇ ਪਾਣੀ ਦਾ ਪ੍ਰੈਸ਼ਰ ਜ਼ਿਆਦਾ, ਕਿਉਂਕਿ ਦੋ ਜਿਹੜੇ ਦਰਿਆ ਆ ਉੱਥੇ ਮਿਲਦੇ ਨਾ ਕੇ, ਝੱਜ ਔਰ ਰਾਵੀ। ਜਿਸ ਵੇਲੇ ਉਹ 500 ਮੀਟਰ ਥੱਲੇ ਦਾ ਫੈਸਲਾ ਹੋਇਆ ਤੇ ਉੱਥੇ ਪਹੁੰਚਣ ਵਾਸਤੇ ਫਿਰ ਉਹਨੂੰ ਅਪਰੋਚ ਰੋਡ ਵੀ ਚਾਹੀਦੀ ਸੀ, ਜਿਹੜੀ ਕਿ ਰੈਵਨਿਊ ਰਿਕਾਰਡ 'ਚ ਨਹੀਂ। ਉਹ ਅਪਰੋਚ ਰੋਡ ਵਾਸਤੇ ਇਹਨਾਂ ਨੇ ਜ਼ਮੀਨ ਐਕਵਾਇਰ ਕਰਨੀ ਸੀ ਕੋਈ ਅਰਾਊਂਡ ਅਬਾਊਟ 20 ਏਕੜ ਦੇ ਕਰੀਬ। 5 ਕਰੋੜ ਦੀ ਕੰਪਨਸੇਸ਼ਨ ਹੈ, ਉਹ ਪੰਜਾਬ ਗਵਰਨਮੈਂਟ ਨੇ ਦੇ ਵੀ ਦਿੱਤੀ ਹੈ। ਪੰਜਾਬ ਗਵਰਨਮੈਂਟ ਨੇ ਉਹ ਇਹਨਾਂ ਨੂੰ ਦੇ ਵੀ ਦਿੱਤੀ ਹੈ ਆਪਣਾ 5 ਕਰੋੜ ਰੁਪਇਆ, ਉਹ ਵੀ ਆ ਚੁੱਕਾ। ਲੇਕਿਨ ਉਹਦਾ ਪ੍ਰੋਸੈਸ ਜਿਹੜਾ ਸੀ ਉਹ ਅੱਜ ਤੱਕ ਇਹਨਾਂ ਨੇ ਕੰਪਲੀਟ ਨਹੀਂ ਕੀਤਾ, ਨਾ ਉਹਦੀ ਐਕੁਜੀਸ਼ਨ ਫਾਈਨਲ ਕੀਤੀ, ਨਾ ਉਹਦਾ ਅਵਾਰਡ ਸੁਣਾਇਆ। ਫਿਰ ਮੈਡਮ ਨੇ ਉੱਥੇ ਇਹ ਪੁਆਇੰਟ ਰੇਜ਼ ਕੀਤਾ ਕਿ 3 ਸਾਲ ਤੁਹਾਨੂੰ ਹੋ ਗਿਆ, ਤੁਸੀਂ ਸ਼ੁਰੂ ਹੀ ਨਹੀਂ ਕਰ ਰਹੇ। ਤੁਹਾਨੂੰ ਦਰਿਆ ਦੇ ਉੱਤੇ ਪੁਲ ਬਣਾਉਣ ਤੋਂ ਤੇ ਕੋਈ ਨਹੀਂ ਰੋਕਦਾ। ਜਿਹੜਾ ਦਰਿਆ ਆ ਉਹ ਤੇ ਗਵਰਨਮੈਂਟ ਦਾ ਹੈ। ਜਿਹੜੀ ਗਵਰਨਮੈਂਟ ਦੀ ਜ਼ਮੀਨ ਆ ਤੇ ਪੁਲ ਸ਼ੁਰੂ ਕਰ ਦਿਓ, ਅਪਰੋਚ ਰੋਡ ਉਹ ਬਣਦਿਆਂ ਵੀ ਤੇ ਅਜੇ ਸਾਲ, 1.5 ਸਾਲ, 2 ਸਾਲ ਲੱਗਣਗੇ। ਅਪਰੋਚ ਰੋਡ ਜਦੋਂ ਤੁਹਾਡੀ ਐਕਵਾਇਰ ਹੋ ਜਾਏਗੀ ਲੈਂਡ, ਉਦੋਂ ਬਣ ਜਾਏਗੀ। ਲੇਕਿਨ ਉਹਦੇ ਬਾਰੇ ਫੇਰ ਕੋਈ ਮੰਤਰੀ ਸਾਹਿਬ ਨੇ ਜਵਾਬ ਨਹੀਂ ਦਿੱਤਾ। ਨਹੀਂ ਜੀ, 31 ਦਸੰਬਰ ਨੂੰ ਤੱਕ ਅਸੀਂ ਸ਼ੁਰੂ ਕਰਾਂਗੇ ਤੇ ਅਗਲੇ 2 ਸਾਲਾਂ 'ਚ ਕੰਪਲੀਟ ਕਰ ਦਿਆਂਗੇ। ਚਲੋ ਮੰਨ ਲਈ ਗੱਲ, ਲੇਕਿਨ ਸੈਲਫ ਸਟਾਈਲਡ ਸੋ ਕਾਲਡ ਹਲਕਾ ਇੰਚਾਰਜ ਆਪਣੇ ਆਪ ਨੂੰ ਜੋ ਦੱਸਦੇ ਆ, ਉਹ ਉੱਥੇ ਪੁਲ ਤੇ ਪਹੁੰਚ ਕੇ ਜੋ ਇਹਨਾਂ ਨੇ ਪੁਆਇੰਟ ਰੇਜ਼ ਕੀਤਾ, ਉਹਨੇ ਮੈਂ ਜੀ 3 ਮਹੀਨੇ ਸ਼ੁਰੂ ਕਰਾ ਦਿਆਂਗਾ। ਵੀ ਤੁਸੀਂ ਦੱਸੋ, ਤੁਸੀਂ ਮੰਤਰੀ ਤੋਂ ਓਵਰ ਐਂਡ ਅਬਵ ਜੇ? ਮੰਤਰੀ ਹਾਊਸ ਦੇ ਵਿੱਚ ਕਹਿ ਰਹੇ ਕਿ ਮੈਂ 31 ਦਸੰਬਰ ਤੱਕ ਸ਼ੁਰੂ ਕਰਾਵਾਂਗਾ, ਜਦ ਕਿ ਮੈਨੂੰ ਪਤਾ ਲੱਗਿਆ PWD authorities ਨੇ 31 ਅਕਤੂਬਰ ਹੀ ਕਹਿ ਦਿੱਤਾ ਸੀ, ਪਰ ਉਹਨਾਂ ਨੇ 2 ਮਹੀਨੇ ਐਡਵਾਂਸ ਕਹਿ ਦਿੱਤਾ ਵੀ ਕਿਸੇ ਵੇਲੇ ਕੋਈ ਅੜਚਨ ਆ ਜਾਂਦੀ ਹੈ ਤੇ ਤੁਸੀਂ ਹੁਣੇ ਹੀ ਸਟੇਟਮੈਂਟ ਦੇਣੀ ਹੈ ਤੇ ਪ੍ਰੋਪਰ ਦਿਓ, ਤਾਂ ਜੇ ਉਹਦੇ 'ਚ ਅਸੀਂ ਜ਼ਬਾਨੋਂ ਬੇਜ਼ਬਾਨ ਨਾ ਹੋਈਏ। ਤੇ ਜਿਹੜਾ ਹਲਕਾ ਇੰਚਾਰਜ ਬਣਿਆ ਫਿਰਦਾ, ਉਹ ਜਾ ਕੇ ਉੱਥੇ ਕਹਿ ਰਿਹਾ ਜੀ ਮੈਂ 3 ਮਹੀਨੇ 'ਚ ਹੀ ਸ਼ੁਰੂ ਕਰਾ ਦਿਆਂਗਾ। ਦੱਸੋ, ਇਹ ਓਵਰ ਐਂਡ ਅਬਵ? ਇਹ ਉਹੀ ਲੋਕਾਂ ਨੂੰ ਮਿਸਗਾਈਡ ਕਰਨਾ।
3 ਸਾਲ ਦੀ ਜਿਹੜੀ ਕਾਰਗੁਜ਼ਾਰੀ ਤੁਸੀਂ ਦੱਸੀ ਹੈ ਕਿ ਆਮ ਆਦਮੀ ਪਾਰਟੀ ਦੀ ਹੋ ਗਈ ਹੈ, ਹੁਣ ਨਸ਼ੇ ਤਸਕਰਾਂ ਉੱਤੇ ਜਿਹੜਾ ਸ਼ਿਕੰਜਾ ਕੱਸਿਆ ਜਾ ਰਿਹਾ, ਘਰ ਢਾਏ ਜਾ ਰਹੇ ਨੇ, ਉਹਨੂੰ ਕਿੱਦਾਂ ਦੇਖਦੇ ਹੋ? 3 ਸਾਲ ਪਹਿਲੇ ਸਰਕਾਰ ਨੇ ਕਿਉਂ ਨਹੀਂ ਇਹ ਕਦਮ ਜਿਹੜੇ ਚੁੱਕੇ ਗਏ? ਜਿਹੜੇ ਹੁਣ ਤਹਿਸੀਲਦਾਰ ਵੀ ਕਈ ਜਿਹੜੇ ਆ ਉਹ ਸਸਪੈਂਡ ਕੀਤੇ ਗਏ ਨੇ, ਪਹਿਲਾਂ ਕਿਉਂ ਨਹੀਂ ਇਹ ਕਦਮ ਚੁੱਕੇ ਗਏ?
ਦੇਖੋ, ਗੱਲ ਇਹ ਆ ਵੀ ਜਿਹੜਾ ਨਸ਼ਾ ਹੈ, ਨਸ਼ਾ ਤੇ ਬੰਦ ਹੋਣਾ ਚਾਹੀਦਾ। ਪੰਜਾਬ ਉੱਜੜ ਰਿਹਾ, ਪੰਜਾਬ ਬਰਬਾਦ ਹੋ ਰਿਹਾ, ਜਵਾਨੀ ਪੰਜਾਬ ਦੀ ਜਿਹੜੀ ਆ ਉਹ ਦੂਸਰੇ ਪਾਸੇ ਜਾ ਰਹੀ ਹੈ, ਜਿਹਦੇ ਕਰਕੇ ਸਾਡੇ ਬੱਚੇ ਜਿਹੜੇ ਹੈ ਉਹ ਇੱਧਰ ਉੱਧਰ ਲੱਗ ਗਏ। ਉਹਦੇ ਨਾਲ ਚੋਰੀਆਂ, ਡਕੈਤੀਆਂ, ਐਕਸਟੋਰਸ਼ਨ ਇਹ ਵੀ ਵੱਧ ਗਈ। ਇਹਦੇ ਤੇ ਠੱਲ੍ਹ ਪਾਣੀ ਤੇ ਜ਼ਰੂਰੀ ਸੀ। ਪਰ ਚਲੋ, ਮੈਂ ਕਹਿੰਦਾ ਦੇਰ ਆਏ ਦਰੁਸਤ ਆਏ, ਜੇ ਹੁਣ ਵੀ ਸ਼ੁਰੂ ਕਰ ਲਿਆ, ਮੈਂ ਕਹਿੰਦਾ ਜੇ ਅਜੇ ਵੀ ਸੰਭਲ ਜਾਏ ਪੰਜਾਬ ਤੇ ਬੜੀ ਗਨੀਮਤ ਹੈ।
ਸਰ,
ਸੋ ਇਹਨਾਂ
ਨਸ਼ੇ ਵਾਸਤੇ 3 ਸਾਲ ਇਹਨਾਂ ਨੇ ਕੋਈ ਨਹੀਂ ਕੀਤਾ। ਇਹ ਤੁਸੀਂ ਇਹਨੂੰ ਇਹ ਨਹੀਂ ਸਮਝਦੇ ਕਿ ਦਿੱਲੀ ਦੀ ਹਾਰ ਦੇ ਕਾਰਨ ਇਹਨਾਂ ਤੇ ਦਬਾਅ ਪਿਆ ਕਿ ਇਹ ਸਟੈਪ ਜਿਹੜੇ ਸਭ ਚੁੱਕੇ ਚਾਹੀਦੇ?
ਕਿਵੇਂ? ਫਿਰ ਕਰਿਓ।
ਦਿੱਲੀ 'ਚ ਹਾਰ ਹੋਣ ਕਰਕੇ ਇਹਨਾਂ ਦੇ ਗੱਲ ਤੇ ਆ ਕਿ ਇੱਥੇ ਜੇ ਕੋਈ ਕੰਮ ਨਹੀਂ ਕੀਤਾ ਤੇ ਸਾਡੇ ਉਹੀ ਹਾਲ ਹੋਵੇਗਾ। ਉਹਦਾ ਪ੍ਰੈਸ਼ਰ
ਨਹੀਂ, ਉਹ ਸ਼ਰਮਾ ਜੀ, ਜੋ ਤੁਸੀਂ ਪੁਆਇੰਟ ਰੇਜ਼ ਕੀਤਾ ਬਿਲਕੁਲ ਦਰੁਸਤ ਹੈ ਕਿ ਇਹ ਬੜੇ ਵੱਡੇ ਵਹਿਮ 'ਚ ਬੈਠੇ ਦੇ ਸੀ ਕਿ ਅਸੀਂ 92 ਜਿੱਤ ਗਏ ਹਾਂ ਤੇ ਪਤਾ ਨਹੀਂ ਲੋਕ ਪੰਜਾਬ ਦੇ ਕਿੰਨੇ ਕੁ ਸਾਡੇ ਤੋਂ ਖੁਸ਼ ਨੇ। ਇਸੇ ਤਰ੍ਹਾਂ ਦਿੱਲੀ ਦੇ ਵਿੱਚ ਬੜਾ ਜ਼ਬਰਦਸਤ ਕਲੇਮ ਕਰਦੇ ਸੀ ਕਿ ਉਹ ਜੀ, ਜਿਸ ਦਿਨ ਤੁਹਾਨੂੰ ਯਾਦ ਹੋਏਗਾ, ਜਦੋਂ ਕੇਜਰੀਵਾਲ ਸਾਹਿਬ ਦੀ ਜ਼ਮਾਨਤ ਹੋਈ ਹੈ ਤੇ ਬਾਹਰ ਆਏ ਨੇ ਤੇ ਉਹਨਾਂ ਨੇ ਕਿਹਾ, ਦੇਖੋ ਜੀ, ਮੈਨੂੰ ਜੁਡੀਸ਼ਰੀ ਨੇ ਤੇ ਬੇਲ ਆਊਟ ਕਰ ਦਿੱਤਾ ਤੇ ਮੈਂ ਹੁਣ ਦੀਨਾ, ਇਹ ਜਿਹੜਾ ਆਪਣਾ ਦਿੱਲੀ ਹੈ, ਦਿੱਲੀ ਇਹ ਸਾਬਤ ਕਰੇਗੀ ਕਿ ਮੈਂ ਠੀਕ ਸੀ ਤੇ ਮੈਂ ਕਰਪਸ਼ਨ ਫ੍ਰੀ ਸਰਕਾਰ ਦਿੱਲੀ 'ਚ ਦਿੱਤੀ ਹੈ। ਇਹ ਮੋਹਰ ਲਾਣਗੇ ਦਿੱਲੀ ਵਾਲੇ। ਲੇਕਿਨ ਦਿੱਲੀ ਵਾਲਿਆਂ ਨੇ ਉਲਟ ਕਰ ਦਿੱਤਾ। ਉਹਨਾਂ ਨੇ ਹੋਇਆ ਕੀ ਹੈ ਕਿ ਜਦੋਂ ਦਿੱਲੀ ਜਾਂਦੇ ਨੇ ਤੇ ਉੱਥੇ ਜਾ ਕੇ ਪੰਜਾਬ ਮਾਡਲ ਦੱਸਦੇ, ਬਹੁਤ ਵਧੀਆ, ਅਸੀਂ ਬਿਜਲੀ ਫ੍ਰੀ ਕਰਤੀ, ਅਸੀਂ ਪਾਣੀ ਫ੍ਰੀ ਕਰਤਾ, ਪਤਾ ਨਹੀਂ ਗਾਡ ਨੋਜ਼ ਕੀ ਕੁਝ ਕਹੀ ਜਾਂਦੇ। ਜਦੋਂ ਪੰਜਾਬ ਆਉਂਦੇ ਨੇ ਤੇ ਪੰਜਾਬ ਇਹਨਾਂ ਨੇ ਜਦੋਂ ਜਿੱਤਿਆ ਤੇ ਇਹੋ ਹੀ ਕਿਹਾ, ਦਿੱਲੀ ਮਾਡਲ ਦੇਖੋ ਜਾ ਕੇ, ਅਸੀਂ ਸਕੂਲ ਸੁਧਾਰਤੇ, ਸਾਡੇ ਪ੍ਰਾਈਵੇਟ ਸਕੂਲਾਂ ਦੇ ਬੱਚੇ ਜਿਹੜੇ ਨੇ ਉਹ ਸਰਕਾਰੀ ਸਕੂਲਾਂ ਦੇ ਵਿੱਚ ਦਾਖਲਾ ਲੈ ਰਹੇ ਨੇ, ਕਿਹਾ ਨਾ ਇਹਨਾਂ ਨੇ?
ਹਾਂਜੀ।
ਲੇਕਿਨ ਨਾ ਤੇ ਦਿੱਲੀ ਦਾ ਮਾਡਲ ਇਹਨਾਂ ਦਾ ਚੱਲਿਆ ਤੇ ਨਾ ਪੰਜਾਬ ਦਾ ਮਾਡਲ ਚੱਲਿਆ। ਹੁਣ ਜਦੋਂ ਦਿੱਲੀ ਸ਼ਿਕਸਤ ਹੋਈ ਹੈ, ਤੁਹਾਡਾ ਸਵਾਲ ਬਿਲਕੁਲ ਠੀਕ ਸੀ, ਇਹ ਹੁਣ ਥੋੜੇ ਹਿੱਲੇ ਨੇ ਤੇ ਇਹ ਤੇ ਕੰਮ ਖਰਾਬ ਹੈ, ਇਹ ਲੋਕ ਜਿਹੜੇ ਆ ਬੜੇ ਹੈਗੇ ਨੇ। ਔਰ ਖਾਸ ਤੌਰ ਤੇ ਪੰਜਾਬ ਤੇ ਮੰਨਿਆ ਗਿਆ ਜੀ ਜੁਝਾਰੂ ਇੱਥੋਂ ਦੀ ਵੋਟਰ ਨੇ, ਲੋਕ ਨੇ, ਸੂਝਵਾਨ ਨੇ, ਸਮਝ ਰੱਖਦੇ ਨੇ। ਇਹ ਤੁਹਾਡੇ ਸਾਹਮਣੇ ਦੇਖੋ, ਜਦ ਕੋਈ ਨਵੀਂ ਪਾਰਟੀ ਆਈ ਹੈ, ਸਬਜ਼ ਬਾਗ ਕਿਸੇ ਨੇ ਦਿਖਾਇਆ ਤੇ ਮੰਨ ਲਈ ਇਹਨਾਂ ਦੀ ਗੱਲ ਵੀ ਚਲੋ ਯਾਰ ਵਿਸ਼ਵਾਸ ਕਰ ਲਓ। ਪੰਜਾਬੀ ਵਿਸ਼ਵਾਸ ਕਰਨ ਵਾਲੇ ਬੰਦੇ ਨੇ।
ਲੇਕਿਨ ਜੇ ਕੋਈ ਇਹਨਾਂ ਦੇ ਨਾਲ ਵਿਸ਼ਵਾਸਘਾਤ ਕਰੇ ਤੇ ਫਿਰ ਇਹ ਮੁਆਫ ਵੀ ਨਹੀਂ ਕਰਦੇ। ਇਹ 27 ਚ ਤੁਹਾਨੂੰ ਪਤਾ ਲੱਗ ਹੀ ਜਾਣਾ।
ਸਰ, ਕਿਸਾਨਾਂ ਦਾ ਮੁੱਦਾ ਕਰੰਟਲੀ ਚੱਲਦਾ ਪਿਆ ਆ। ਬੀਤੇ ਕੱਲ ਕਿਸਾਨਾਂ ਨੂੰ ਦੇਰ ਰਾਤ ਘਰੋਂ ਚੁੱਕਿਆ ਗਿਆ ਆ। ਚੰਡੀਗੜ੍ਹ ਦੀ ਮੀਟਿੰਗ ਰੱਦ ਹੋਣ ਤੋਂ ਬਾਅਦ ਇੱਕ ਪਾਸੇ ਕਿਸਾਨ ਹਿਤੈਸ਼ੀ ਕਿਹਾ ਜਾ ਰਿਹਾ, ਇੱਕ ਪਾਸੇ ਕਿਸਾਨਾਂ ਨੂੰ ਚੁੱਕਿਆ ਜਾ ਰਿਹਾ। ਅੱਜ ਕਿਸਾਨ ਫਿਰ ਧਰਨੇ ਤੇ ਆ, ਇਹਨੂੰ ਕਿਸ ਤਰ੍ਹਾਂ ਦੇਖਦੇ ਹੋ?
ਨਹੀਂ, ਦੇਖੋ, ਗੱਲ ਤੇ ਇੱਕ ਹੈ ਕਿ ਕਿਸਾਨ ਪੰਜਾਬ ਦਾ ਜਿਹੜਾ ਹੈਗਾ, ਇਹਨਾਂ ਨੇ ਕੋਈ law and order the problem ਅਜੇ ਤੱਕ ਕ੍ਰੀਏਟ ਨਹੀਂ ਕੀਤੀ। ਤੁਹਾਡੇ ਸਾਹਮਣੇ ਦੇਖੋ, ਸਵਾ ਸਾਲ, ਡੇਢ ਸਾਲ ਦਿੱਲੀ ਜਾ ਕੇ ਬਰੂਹਾਂ ਤੇ ਬੈਠੇ ਰਹੇ ਨੇ। ਕੋਈ ਦੱਸੋ ਵੀ ਕੋਈ ਉੱਥੇ ਅਨਟੂਵਰਡ ਇਨਸੀਡੈਂਟ ਹੋਈ ਹੋਵੇ, ਕੋਈ ਉੱਥੇ ਕੋਈ ਪ੍ਰੋਬਲਮ ਆਈ ਹੋਵੇ? ਆਰਾਮ ਨਾਲ ਬੈਠੇ ਦੇ ਸੀ ਆਪਣੇ ਟੈਂਟ ਲਾ ਕੇ। ਤੇ ਜੇ ਸਵਾ ਸਾਲ ਉੱਥੇ ਬੈਠ ਸਕਦੇ ਨੇ, ਹੁਣ ਡੱਲੇਵਾਲ ਸਾਹਿਬ ਕਿੰਨੇ ਦਿਨ ਹੋ ਗਏ ਉਹਨਾਂ ਨੂੰ? 100 ਦਿਨਾਂ ਦੇ ਨੇੜੇ ਤੇੜੇ ਪਹੁੰਚਣ ਲੱਗੇ ਨੇ ਹੜਤਾਲ ਤੇ, ਲੇਕਿਨ ਇਹਨਾਂ ਨੇ ਕੋਈ ਮਾਰ ਕਾਟ, ਕੋਈ law and order the problem ਤੇ ਕ੍ਰੀਏਟ ਨਹੀਂ ਕੀਤੀ। ਬੜੇ ਸ਼ਰੀਫ ਨੇ। ਔਰ ਜਿਸ ਤਰ੍ਹਾਂ ਉਹ ਧਰਨੇ ਤੇ ਬੈਠੇ ਦੇ ਨੇ, ਇਹ ਧਰਨਾ ਸਾਡੇ ਡੈਮੋਕ੍ਰੈਟਿਕ ਰਾਈਟ ਹੈ। ਡੈਮੋਕ੍ਰੇਸੀ ਦੇ ਵਿੱਚ ਪ੍ਰਦਰਸ਼ਨ ਕਰਨਾ ਜਾਇਜ਼, ਆਪਣੀਆਂ ਮੰਗਾਂ ਵਾਸਤੇ ਧਰਨਾ ਦੇਣਾ, ਨਾਅਰੇਬਾਜ਼ੀ ਕਰਨੀ, ਪ੍ਰਦਰਸ਼ਨ ਕਰਨਾ, ਇਹ ਜਾਇਜ਼ ਹੈ। ਤੇ ਮੈਂ ਸਮਝਦਾ ਬੜਾ ਅਨਫੋਰਚੂਨੇਟ ਹੈ ਤੇ ਜੇ ਬੜੇ ਆਰਾਮ ਨਾਲ ਉਹ ਆਪਣੀ ਐਜੀਟੇਸ਼ਨ ਕਰਦੇ ਪਏ ਨੇ ਤੇ ਉਹਨਾਂ ਦੇ ਵਿੱਚ ਅੜਚਣ ਪਾਣੀ ਤੇ ਫੜੋ ਫੜਾਈ ਇਹ ਉਹ, ਮੈਂ ਤੇ
ਦਿੱਲੀ ਦੀ ਮੀਟਿੰਗ ਰੱਦ ਹੋਣ ਤੋਂ ਬਾਅਦ ਜਿਹੜਾ ਕੋਈ ਬੇਸਿੱਟਾ ਨਹੀਂ, ਉਸ ਤੋਂ ਬਾਅਦ ਬੀਤੀ ਰਾਤ ਜਿਹੜੇ ਚੁੱਕੇ ਗਏ ਆ, ਕਿਉਂਕਿ ਅੱਜ ਚੰਡੀਗੜ੍ਹ ਧਰਨਾ ਸੀ ਉਹਨਾਂ ਦਾ ਔਰ ਇੱਕ ਦਿਨ ਪਹਿਲਾਂ ਚੁੱਕੇ ਗਏ ਆ।
ਚਲੋ, it is up to the wisdom of the government. Government ਨੇ ਜੋ ਮੁਨਾਸਬ ਸਮਝਿਆ ਉਹ ਕੀਤਾ, ਪਰ ਜਿੱਥੋਂ ਤੱਕ ਮੇਰਾ ਵਿਊ ਪੁਆਇੰਟ ਹੈ, ਮੈਂ ਸਮਝਦਾ ਵੀ ਐਸਾ ਨਹੀਂ ਕਰਨਾ ਚਾਹੀਦਾ। ਹਰ ਆਦਮੀ ਨੂੰ ਆਪਣੀ ਗੱਲ ਰੱਖਣ ਦਾ, ਮਤਲਬ ਸਾਡਾ ਸੰਵਿਧਾਨ ਜਿਹੜਾ ਉਹ ਟਾਈਮ ਦਿੰਦਾ, ਮੌਕਾ ਦਿੰਦਾ, ਰਾਈਟ ਦਿੰਦਾ। ਸੋ ਉਹਦਾ ਰਾਈਟ ਜਿਹੜਾ ਉਹਨੂੰ ਇਨਫਰਿੰਜ ਨਹੀਂ ਕਰਨਾ ਚਾਹੀਦਾ। ਉਹਨਾਂ ਦੀ ਗੱਲ ਸੁਣਨੀ ਚਾਹੀਦੀ ਹੈ। ਤੁਸੀਂ ਮੰਨੋ ਨਾ ਮੰਨੋ ਦੂਜੀ ਗੱਲ ਹੈ, ਪਰ ਇੱਕ ਵਾਰੀ ਗੱਲ ਤੇ ਸੁਣ ਲੈਣੀ ਚਾਹੀਦੀ ਹੈ ਨਾ ਸਾਰੀ।